ਤੁਸੀਂ ਦੇਖ ਰਹੇ ਜੇ Max ਚੌਵੀ Punjab ਨਿਊਜ਼ ਚੈਨਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀ ਰਹਿਣ। ਅੱਜ ਹਲਕਾ ਤਰਨਤਾਰਨ ਦੇ ਅਧੀਨ ਪੈਂਦੇ ਪਿੰਡ ਠੱਠੀ ਵਿਖੇ ਸੁਖਵਿੰਦਰ ਕੌਰ ਰੰਧਾਵਾ ਦੇ ਚੋਣ ਪ੍ਰਚਾਰ ਕਰਨ ਦੇ ਹੱਕ ਦੇ ਵਿੱਚ ਰੱਖਿਆ ਗਿਆ ਸਮਾਗਮ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸੀਨੀਅਰ ਆਗੂ ਗੌਰਵਦੀਪ ਸਿੰਘ ਵਲਟੋਹਾ ਤੇ ਪਾਰਟੀ ਜਨਰਲ ਸਕੱਤਰ ਇਕਬਾਲ ਸਿੰਘ ਸੰਧੂ ਪੁੱਜੇ ਸਨ। ਉਹਨਾਂ ਦੇ ਨਾਲ ਹਲਕਾ ਤਰਨਤਾਰਨ ਦੀ ਹੋਣ ਜਾ ਰਹੀ ਜ਼ਿਮਨੀ ਚੋਣ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੇ ਹੱਕ ਵਿੱਚ ਵਿਸ਼ੇਸ਼ ਤੌਰ ਤੇ ਪਿੰਡ ਠੱਠੀ ਵਿਖੇ ਸ਼ਾਮਿਲ ਹੋਏ ਸਨ। ਇਸ ਮੌਕੇ ਜਸਬੀਰ ਸਿੰਘ ਉਰਫ ਬੱਬੂ, ਸੀਨੀਅਰ ਅਕਾਲੀ ਦਲ ਆਗੂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਸਾਡੇ ਪਿੰਡ ਠੱਠੀ ਵਿੱਚੋਂ ਵੱਡੀ ਲੀਡ ਦੇ ਨਾਲ ਹਮੇਸ਼ਾ ਹੀ ਜਿੱਤਦੇ ਆ ਰਹੇ ਨੇ। ਇਸ ਵਾਰ ਵੀ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਵੱਡੀ ਲੀਡ ਦੇ ਨਾਲ ਜਿਤਾਉਣ ਦੇ ਲਈ ਕੋਈ ਵੀ ਕਸਰ ਨਹੀਂ ਰਹੇਗੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਦੇਖੋ, ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਕਿਸੇ ਵਿਅਕਤੀ ਦੀ ਮਨਸ਼ਾ ਹੈ, ਸਮਾਂ ਬੜਾ ਬਲਵਾਨ ਹੈ, ਹਰੇਕ ਬੰਦੇ ਦੀ, ਹਰੇਕ ਵਿਅਕਤੀ ਦੀ ਜਿਹੜੀ ਮਨਸ਼ਾ ਹੈ ਉਹ ਸਾਹਮਣੇ ਕਲੀਅਰ ਹੋ ਹੀ ਜਾਂਦੀ ਹੈ। ਇਹ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਇੱਕ ਪੋਰਟਰੇ ਹੀ ਅਜਿਹੀ ਕੀਤੀ ਸੀ, ਇੱਕ ਆਪਣੇ ਵੱਲੋਂ ਪ੍ਰੋਜੈਕਟ ਹੀ ਅਜਿਹਾ ਮਾਹੌਲ ਕੀਤਾ ਸੀਗਾ ਕਿ ਅਸੀਂ ਜੀ ਆਮ ਆਦਮੀ ਆ, ਆਮ ਆਦਮੀ ਦੀ ਸਰਕਾਰ ਆ, ਲੋਕਾਂ ਦੇ ਨਾਲ ਖੜਨ ਵਾਲੀ ਸਰਕਾਰ ਹੈ, ਤੇ ਬੜੇ ਵੱਡੇ ਵੱਡੇ ਖੁਆਬ ਪੰਜਾਬ ਦੇ ਵਾਸੀਆਂ ਨੂੰ ਦਿਖਾਏ ਸੀ। ਬਟ ਇਵੈਂਚੁਅਲੀ ਜਦੋਂ ਲੋੜ ਪਈ, ਕੋਈ ਵੀ ਮੁੱਖ ਮੰਤਰੀ, ਕੋਈ ਵੀ ਇਹਨਾਂ ਦਾ ਨੁਮਾਇੰਦਾ, ਉਹ ਆਪਣੀ ਜ਼ਿੰਮੇਵਾਰੀ ਤੋਂ ਹਰੇਕ ਬੰਦਾ ਗੈਰ ਹਾਜ਼ਰ ਰਿਹਾ, ਹਰ ਬੰਦਾ ਆਪਣੀ ਜ਼ਿੰਮੇਵਾਰੀ ਤੋਂ ਭੱਜਦਾ ਨਜ਼ਰ ਆਉਂਦਾ ਰਿਹਾ। ਔਰ ਅੱਜ ਦੇਖ ਲਓ, ਅੱਜ ਇੱਕ ਬੜੀ ਹੀ ਨਾਜ਼ੁਕ ਸਥਿਤੀ ਦੇ ਵਿੱਚੋਂ, ਨਾਜ਼ੁਕ ਦੌਰ ਚੋਂ ਪੰਜਾਬ ਨਿਕਲ ਰਿਹਾ ਹੈ। ਔਰ ਖਾਸ ਤੌਰ ਤੇ ਸਾਡੇ ਆਲੇ ਜਿੰਨੇ ਵੀ ਇਲਾਕੇ ਆ ਆ ਕਿਉਂਕਿ ਆਲੇ ਦੁਆਲੇ ਸਾਡੇ ਦਰਿਆ ਪੈਂਦੇ ਰਹੇ ਨੇ, ਔਰ ਖਾਸ ਤੌਰ ਤੇ ਚਾਹੇ ਇਸ ਹਲਕੇ ਹਲਕਾ ਤਰਨਤਾਰਨ ਦੀ ਗੱਲ ਕਰ ਲਈਏ, ਖਡੂਰ ਸਾਹਿਬ ਦੀ ਗੱਲ ਕਰ ਲਈਏ, ਪੱਟੀ ਦੀ ਗੱਲ ਕਰ ਲਈਏ, ਔਰ ਆਲੇ ਦੁਆਲੇ ਪੰਜਾਬ 'ਚ ਜਿੱਥੇ ਵੀ ਗੱਲ ਕਰ ਲਈਏ, ਜਿੱਥੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਲੋਕਾਂ ਦਾ ਨੁਕਸਾਨ ਹੋਇਆ, ਉੱਥੇ ਜੇ ਕੋਈ ਖੜਦਾ ਰਿਹਾ, ਉਹਨਾਂ ਪਰਿਵਾਰਾਂ ਦੇ ਨਾਲ, ਸੰਗਤ ਨਾਲ, ਲੋਕਾਂ ਨਾਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਖੜਦੇ ਰਹੇ ਨੇ। ਔਰ ਅੱਜ ਤੁਸੀਂ ਦੇਖ ਸਕਦੇ ਜੇ ਉਸ ਚੀਜ਼ ਦਾ ਪ੍ਰਭਾਵ ਪੈ ਰਿਹਾ, ਲੋਕਾਂ ਨੇ ਸਾਰਾ ਕੁਝ ਕੰਪੈਰੀਜ਼ਨ ਕਰ ਲਿਆ ਔਰ ਅਕਾਲੀ ਦਲ ਨੂੰ ਲੋਕੀ ਯਾਦ ਕਰ ਰਹੇ। ਦੇਖੋ, ਸੁਭਾਵਿਕ ਹੈ ਕਿ ਮੇਰਾ ਖਿਆਲ ਹੈ ਕਿ ਮਾਹੌਲ ਤੁਹਾਡੇ ਸਾਹਮਣੇ ਹੈ। ਅੱਜ ਇੱਕ ਨਿੱਕੀ ਜਿਹੀ ਕਾਲ ਤੇ ਮੇਰੇ ਵੀਰ ਜਸਬੀਰ ਸਿੰਘ ਬੱਬੂ ਆੜਤੀਆ ਜੀ, ਪਿੰਡ ਠੱਠੀ ਸੋਲ ਦੇ ਜਿਹੜੇ ਸਾਡੇ ਅਕਾਲੀ ਆਗੂ ਨੇ, ਉਹਨਾਂ ਨੇ ਇੱਕ ਨਿੱਕੀ ਜਿਹੀ ਕਾਲ ਦਿੱਤੀ ਔਰ ਅੱਜ ਬੜੀ ਵੱਡੀ ਤਾਦਾਦ 'ਚ ਲੋਕ ਇੱਥੇ ਇਕੱਤਰ ਹੋ ਗਏ। ਦੇਖੋ, ਇੱਥੋਂ ਇਸ ਇਸ ਪਿੰਡ ਦੀ ਗੱਲ ਕਰ ਲਈਏ ਤੇ ਅੱਠ ਸੌ ਦੇ ਲਾਗੇ ਜਿਹੜੀ ਵੋਟ ਹੈ ਪੋਲ ਹੁੰਦੀ ਹੈ, ਔਰ ਇੱਥੇ ਕਿੱਡੀ ਵੱਡੀ ਤਾਦਾਦ 'ਚ ਜਿਹੜੇ ਲੋਕ ਨੇ ਉਹ ਇੱਥੇ ਹਾਜ਼ਰ ਸੀਗੇ।
ਅਜੇ ਤੇ ਇਲੈਕਸ਼ਨ ਦੀਆਂ ਡੇਟਸ ਜਿਹੜੀਆਂ ਨੇ ਉਹ ਤੇ ਅਨਾਉਂਸ ਹੀ ਨਹੀਂ ਹੋਈਆਂ ਔਰ ਉਸ ਦੇ ਬਾਵਜੂਦ ਤੁਸੀਂ ਦੇਖ ਸਕਦੇ ਜੇ ਕਿ ਕਿਸ ਤਰ੍ਹਾਂ ਬੇਸ਼ੁਮਾਰ ਪਿਆਰ, ਬੇਸ਼ੁਮਾਰ ਅਪਣੱਤ ਔਰ ਇੰਨਾ ਜ਼ਿਆਦਾ ਪਿਆਰ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਜੀ ਨੂੰ ਮਿਲ ਰਿਹਾ ਹੈ। ਔਰ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਇਸ ਤੋਂ ਸ਼ੁਭ ਸੰਕੇਤ ਹੋਰ ਕੋਈ ਨਹੀਂ ਹੋ ਸਕਦੇ। ਇਲੈਕਸ਼ਨ ਵਾਲਾ ਮਾਹੌਲ ਇਲੈਕਸ਼ਨ ਨਾ ਹੋਣ ਦੇ ਬਾਵਜੂਦ ਵੀ ਅੱਜ ਇੱਥੇ ਮਿਲਦਾ ਪਿਆ ਹੈ ਔਰ ਪਰਮਾਤਮਾ ਕਿਰਪਾ ਕਰੇ, ਅਜੇ ਤੇ ਸ਼ੁਰੂਆਤ ਹੈ। ਬੜੇ ਅਜਿਹੇ ਪਰਿਵਾਰ ਆ ਜਿਹੜੇ ਕਹਿੰਦੇ ਨੇ ਕਿ ਚੋਣ ਦਾ ਅਜੇ ਬਿਗਲ ਵੱਜਣ ਦਿਓ ਔਰ ਮੌਜੂਦਾ ਸਮੇਂ ਦੇ ਵਿੱਚ ਵੀ ਅਨੇਕਾਂ ਹੀ ਮੌਜੂਦਾ ਸਰਪੰਚ ਸਾਹਿਬਾਨ, ਪੰਚਾਇਤਾਂ ਦੀਆਂ ਪੰਚਾਇਤਾਂ, ਉਹ ਬੀਬੀ ਜੀ ਦੇ ਨਾਲ ਜੁੜਦੇ ਪਏ ਨੇ ਔਰ ਸੁਭਾਵਿਕ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਸੋਹਣੀ ਹਵਾ ਹੈ।
ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੇ ਹਾਲੇ ਕਿਸਾਨਾਂ ਦੀ ਸਾਰ ਨਹੀਂ ਲਈ। ਤੁਹਾਡੇ ਵੱਲੋਂ ਕੀ ਕਹਿਣਾ ਚਾਹੁੰਦੇ ਆ ਵੀ ਕਿੰਨੀ ਕੁ ਸਹਾਇਤਾ ਮਿਲੀ ਤੇ ਪਰ ਏਕੜ ਦੇ ਹਿਸਾਬ ਨਾਲ?
ਦੇਖੋ, ਸਭ ਤੋਂ ਪਹਿਲੀ ਗੱਲ ਹੈ ਕਿ ਸਾਡਾ ਜਿਹੜਾ ਪੰਜਾਬ ਹੈ ਇਹ ਫਲੱਡਸ ਨੂੰ ਇੱਕ ਪ੍ਰੋਨ ਇਲਾਕਾ ਵਾ ਤੇ ਇੱਕ ਸਪੈਸ਼ਲ ਪੈਕੇਜ ਦੀ ਜ਼ਰੂਰਤ ਹੈ ਇਹਨਾਂ ਨੂੰ। ਤੇ ਚਾਹੀਦਾ ਕਿ ਜਿਹੜਾ ਜਿਹੜਾ ਵੀ ਵਿਅਕਤੀ, ਜਿਹੜਾ ਜਿਹੜਾ ਕਿਸਾਨ, ਜਿਹੜਾ ਜਿਹੜਾ ਵੀ ਵਿਅਕਤੀ ਜਿਹਦਾ ਨੁਕਸਾਨ ਹੋਇਆ, ਕਈਆਂ ਦੇ ਘਰ ਤਬਾਹ ਹੋ ਗਏ, ਕਈਆਂ ਕੋਲ ਘਰ ਦੀ ਕੋਈ ਜਗ੍ਹਾ ਨਹੀਂ ਰਹਿ ਗਈ, ਚਾਹੇ ਵੱਡੇ ਤੋਂ ਵੱਡਾ ਜ਼ਿਮੀਂਦਾਰ, ਚਾਹੇ ਛੋਟੇ ਤੋਂ ਛੋਟਾ ਜ਼ਿਮੀਂਦਾਰ ਹੈ, ਸਰਕਾਰਾਂ ਦੀ, ਚਾਹੇ ਕੇਂਦਰ ਦੀ ਔਰ ਚਾਹੇ ਪੰਜਾਬ ਦੀ ਸਰਕਾਰਾਂ ਦੀ ਨਲਾਇਕੀ ਰਹੀ। ਇਹ ਤੇ ਬਸ ਉੱਥੇ ਜਾਂਦੇ ਰਹੇ ਨੇ, ਉੱਥੇ ਜਾ ਕੇ ਕਦੀ ਐਂ ਕਰਕੇ ਜੀ ਫੋਟੋਆਂ ਕਰਾ ਲੀਆਂ, ਠੀਕ ਹੈ, ਕਦੀ ਸਾਡੇ ਮਾਣਯੋਗ ਸੀਐਮ ਸਾਹਿਬ ਚਲਦੇ ਚਲਦੇ ਥੱਲੇ ਬਹਿ ਗਏ ਤੇ ਉੱਥੇ ਹੱਥ 'ਚ ਰੋਟੀ ਫੜ ਕੇ ਉਹ ਡਰਾਮੇ ਕਰ ਲਏ। ਮੈਂ ਬੇਨਤੀ ਕਰਨੀ ਚਾਹੁੰਦਾ ਸੀਐਮ ਸਾਹਿਬ, ਆ ਸਾਡੇ ਤੁਹਾਡੇ ਵਰਗਿਆਂ ਲਈ ਡਰਾਮੇ ਕਰਨੇ ਬੜੇ ਸੌਖੇ ਆ, ਉਹਨਾਂ ਤੋਂ ਪੁੱਛ ਕੇ ਵੇਖੋ ਜਿਹੜੇ ਰੋਜ਼ ਇੱਦਾਂ ਰੋਟੀਆਂ ਖਾਂਦੇ ਨੇ, ਉਹਨਾਂ ਤੋਂ ਪੁੱਛ ਕੇ ਵੇਖੋ। ਉਹਨਾਂ ਦੀ ਅਸਲ 'ਚ ਜੇ ਸਹਾਇਤਾ ਕਰਨਾ ਚਾਹੁੰਦੇ ਜੀ, ਇਹਨਾਂ ਦੀ ਆਰਥਿਕ ਤੌਰ ਤੇ ਮਦਦ ਕਰੋ। ਜਿਨ੍ਹਾਂ ਦੇ ਮਕਾਨ ਢੱਠੇ ਨੇ ਉਹਨਾਂ ਦੇ ਮਕਾਨ ਕਰਵਾਓ, ਜਿਨ੍ਹਾਂ ਦੇ ਸੰਦ ਸਾਰੇ ਬਰਬਾਦ ਹੋਏ ਨੇ ਉਹਨਾਂ ਸਾਰਿਆਂ ਦੀ ਸਹਾਇਤਾ ਕਰਵਾਓ। ਇਹਨਾਂ ਡਰਾਮਿਆਂ ਦੇ ਨਾਲ ਕੋਈ ਫਾਇਦਾ ਨਹੀਂ। ਔਰ ਅੱਜ ਦੇਖੋ, ਇਸੇ ਕਰਕੇ ਲੋਕ ਜਿੱਥੇ ਵੀ ਜਾਂਦੇ ਨੇ, ਇੱਕ ਬੜਾ ਵੱਡਾ ਅਲਫਾਜ਼ ਮੈਂ ਇਸਤੇਮਾਲ ਕਰ ਰਿਹਾ ਕਿ ਇਹਨਾਂ ਨੂੰ ਲਾਹਨਤਾਂ ਪੈ ਰਹੀਆਂ ਨੇ। ਤੇ ਦੂਸਰੇ ਪਾਸੇ ਸਰਕਾਰ ਨਾ ਹੋਣ ਦੇ ਬਾਵਜੂਦ ਵੀ ਆ ਤਕਰੀਬਨ ਨੌਂ ਸਾਲ ਦਾ ਸਮਾਂ ਹੋ ਜਾਣਾ ਜੀ, ਥੋੜ੍ਹੇ ਹੀ ਸਮੇਂ ਦੇ ਵਿੱਚ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹਰ ਜਗ੍ਹਾ 'ਚ ਜਾ ਕੇ, ਆ ਕੱਲ੍ਹ ਸਾਡੇ ਜ਼ਿਲ੍ਹੇ 'ਚ ਦੁਬਾਰਾ ਉਹ ਆ ਰਹੇ ਨੇ, ਹਰ ਜਗ੍ਹਾ 'ਚ ਜਾ ਕੇ ਉਹ ਕਿਸਾਨਾਂ ਦੀ ਸਾਰ ਲੈ ਰਹੇ ਨੇ, ਕਿਸਾਨਾਂ ਨੂੰ ਆਰਥਿਕ ਤੌਰ ਤੇ ਮਦਦ ਕਰ ਰਹੇ ਨੇ ਔਰ ਕਿਸਾਨਾਂ ਨੂੰ ਕਿਹਾ ਕਿ ਜੇ ਅਜੇ ਵੀ ਕਿਸੇ ਚੀਜ਼ ਦੀ ਲੋੜ ਆ, ਸਮੱਗਰੀ ਦੀ ਲੋੜ ਹੈ, ਮੈਂ ਹਾਜ਼ਰ ਵਾਂ। ਔਰ ਇਸ ਇਸ ਤੋਂ ਸੁਭਾਵਿਕ ਹੈ ਕਿ ਇਸ ਤੋਂ ਵੱਡਾ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਇਸ ਤੋਂ ਵੱਡਾ ਹੋਰ ਐਗਜ਼ਾਮਪਲ ਕੀ ਹੋ ਸਕਦਾ ਹੈ ਕਿ ਅਸਲ 'ਚ ਲੋਕਾਂ ਦਾ ਲੀਡਰ ਕੌਣ ਹੈ? ਸਾਰੇ ਜਾਣਦੇ ਨੇ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ।
ਮੈਂ ਜੀ ਜਸਬੀਰ ਸਿੰਘ ਸਨ of Balwinder Singh, village Thatthi. ਜੋ ਅੱਜ ਇਹ ਪ੍ਰੋਗਰਾਮ ਰੱਖਿਆ ਗਿਆ ਪਿੰਡ ਠੱਠੀ ਦੇ ਵਿੱਚ ਸਮੂਹ ਸੰਗਤਾਂ ਵੱਲੋਂ, ਸਾਡੇ ਹਲਕੇ ਤਰਨਤਾਰਨ ਡਿਸਟ੍ਰਿਕਟ ਤੋਂ ਜਿਹੜੇ ਚੋਣ ਲੜ ਰਹੇ ਬੀਬੀ ਸੁਖਜਿੰਦਰ ਕੌਰ ਰੰਧਾਵਾ ਜੀ, ਉਹਨਾਂ ਦੇ ਆਉਣ ਪ੍ਰਤੀ ਰੱਖਿਆ ਗਿਆ ਜੀ। ਔਰ ਪੂਰੇ ਪਿੰਡ ਵੱਲੋਂ ਇੱਕ ਵਿਸ਼ਵਾਸ ਦਿਵਾਇਆ ਜਾਊਗਾ ਜੀ, ਚੋਣ ਜਿੱਤ ਕੇ ਉਹਨਾਂ ਦੀ ਝੋਲੀ 'ਚ ਜਿਹੜੇ ਸਾਡੇ ਪਿੰਡ ਵੱਲੋਂ ਪਾਈ ਜਾਊਗੀ ਜੀ। ਔਰ ਜੋ ਵੀ ਉਹ ਸਾਡੀ ਡਿਊਟੀ ਲਾਉਣਗੇ ਜੀ ਸਾਡੇ ਪਿੰਡ ਬਤੌਰ, ਉਹ ਪੂਰੀ ਜੀ ਅ, ਪੂਰਾ ਜ਼ੋਰ ਲਾ ਕੇ ਨਿਭਾਈ ਜਾਊਗੀ ਜੀ।